ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ। ਪਿੰਡ ਮੌੜੇ ਕੰਗਾਂ ਵਾਲਾ, ਇੱਥੋਂ ਦੀ ਪੰਚਾਇਤ, ਪਹਿਲਾ ਸਰਪੰਚ ਬਲਵੀਰ ਸਿੰਘ, ਉਹ ਸਰਪੰਚ ਬਣਾਤਾ ਪਿੰਡ ਸਾਰਿਆਂ ਨੇ ਰਲ ਕੇ। ਕੋਈ ਲੜਾਈ ਝਗੜਾ ਨਹੀਂ। ਲਾਗੇ ਵੈਰੋ ਵੀ ਬਣਾਇਆ, ਸੌੜੀ, ਧਰਮਕੋਟ, ਸਾਰੇ ਪਿੰਡਾਂ 'ਚ ਰਜ਼ਾਮੰਦੀ ਨਾਲ ਸਰਪੰਚ ਬਣਾਏ ਆ ਤੇ ਇੱਥੇ ਸਰਬਸੰਮਤੀ ਹੋਈ, ਅੱਜ ਰਜ਼ਾਮੰਦੀ ਨਾਲ ਸਰਪੰਚ ਬਣਿਆ ਬਲਵੀਰ ਸਿੰਘ ਨੂੰ ਫਿਰ ਮੌਕਾ ਦੇ ਦਿੱਤਾ ਪੰਚਾਇਤ ਨੂੰ ਸਾਰੀ ਪਿੰਡ ਦੀ ਸੰਗਤ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।